ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਚੈਨਲ gee98। ਮੈਂ ਨਰਮਲ ਪੰਡੋਰੀ ਚਰਚਾ ਮੁੱਦਿਆਂ ਤੇ ਲੈ ਕੇ ਹਾਜ਼ਰ ਹਾਂ। ਹਰ ਵਾਰ ਦੀ ਤਰ੍ਹਾਂ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਮੇਰੇ ਨਾਲ ਹਾਜ਼ਰ ਨੇ। ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਮਿਹਰਬਾਨੀ।
ਪੰਜਾਬ ਦੀ ਰਾਜਨੀਤੀ ਤੋਂ ਗੱਲ ਸ਼ੁਰੂ ਕਰਾਂਗਾ। ਰਸਮੀ ਤੌਰ ਤੇ ਭਾਵੇਂ ਲੋਕ ਸਭਾ ਚੋਣਾਂ ਦਾ ਬਿਗਲ ਜਿਹੜਾ ਉਹ ਜੋ ਭਾਰਤੀ ਚੋਣ ਕਮਿਸ਼ਨ ਨੇ ਨਹੀਂ ਵਜਾਇਆ, ਪਰੰਤੂ ਤਿਆਰੀਆਂ ਨੇ ਲੱਗਦੀਆਂ ਨੇ ਸਾਰਾ ਕਿ ਕਿਸੇ ਵੇਲੇ ਵੀ ਪੰਜਾਬ ਦੇ ਮੁਲਕ ਦੇ ਵਿੱਚ ਜਿਹੜਾ ਚੋਣ ਜਾਬਤਾ ਲਾਗੂ ਹੋ ਸਕਦਾ, ਐਲਾਨ ਹੋ ਸਕਦਾ। ਐਲਾਨ ਭਾਵੇਂ ਚੋਣ ਕਮਿਸ਼ਨ ਨੇ ਰਸਮੀ ਤੌਰ ਤੇ ਨਹੀਂ ਕੀਤਾ, ਪਰੰਤੂ ਰਾਜਨੀਤਿਕ ਪਾਰਟੀਆਂ ਨੇ ਆਪਣੇ ਮੋਜੇ ਲਾ ਲਏ ਨੇ ਸਾਰਿਆਂ ਨੇ। ਇਹਨਾਂ ਨੇ ਸਾਰਿਆਂ ਨੇ ਜਿਹੜੀਆਂ ਸਰਗਰਮੀਆਂ ਉਹ ਸ਼ੁਰੂ ਕਰ ਦਿੱਤੀਆਂ ਨੇ। ਅੱਜ ਜਿਹੜੇ ਪੁਆਇੰਟ ਤੇ ਮੈਂ ਗੱਲ ਕਰਨਾ ਚਾਹਾਂਗਾ ਕਿ ਕੁਝ ਇੱਕ ਚੋਣਾਂ ਤੋਂ ਲੈ ਕੇ ਕਈ ਸਾਲਾਂ ਤੋਂ ਗੱਠਜੋੜ ਦੀ ਰਾਜਨੀਤੀ ਸਾਡੇ ਮੁਲਕ ਦੇ ਉੱਪਰ ਹੈਵੀ ਆ। ਸਾਡੀ ਰਾਜਨੀਤੀ ਜਿਹੜੀ ਪੰਜਾਬ ਮੁਲਕ ਦੀ ਹੈਗੀ ਹੈ ਤੇ ਗੱਠਜੋੜ ਦੀ ਰਾਜਨੀਤੀ ਇਹ ਤੇ ਜ਼ਿਆਦਾ ਹੈਵੀ ਆ, ਕਿਉਂਕਿ ਕੋਈ ਇਕੱਲੀ ਪਾਰਟੀ ਦੀ ਕਲਾ ਕਰਤੂਤ ਇਹੋ ਜਿਹੀ ਹੈ ਨਹੀਂ ਕਿ ਕੋਈ ਆਪਣੇ ਲੈਵਲ ਤੇ ਜਿਹੜੀ ਮੁਲਕ ਦੀ ਸੱਤਾ ਤੇ ਉਹ ਕਾਬਜ਼ ਹੋ ਸਕੇ। ਲੋਕ ਸਮਝਦੇ ਨੇ ਆਮ ਆਦਮੀ ਪਾਰਟੀ ਜਿਹੜੀ ਕਿ ਕਾਂਗਰਸ ਤੇ ਭਾਜਪਾ ਦਾ ਜਾਂ ਮੌਕੇ ਦੀ ਰਾਜਨੀਤੀ ਦਾ ਜਿਹੜੀ ਤੀਜਾ ਬਦਲ ਬਣ ਕੇ ਲੋਕਾਂ ਸਾਹਮਣੇ ਆਈ ਸੀ, ਇਹਨਾਂ ਨੇ ਦਾਅਵਾ ਕਰਿਆ ਸੀ ਕਿ ਤੀਜਾ ਬਦਲ ਅਸੀਂ ਲੋਕਾਂ ਨੂੰ ਦੇਵਾਂਗੇ। ਉਹਨੇ ਆਪਣੇ ਇਹਨਾਂ ਦਾਅਵਿਆਂ ਦੇ ਬਿਲਕੁਲ ਉਲਟ ਕਾਂਗਰਸ ਪਾਰਟੀ ਦੇ ਨਾਲ ਇੰਡੀਆ ਗੱਠਜੋੜ ਦਾ ਹਿੱਸਾ ਬਣ ਕੇ ਕਈ ਰਾਜਾਂ ਦੇ ਵਿੱਚ ਸੀਟਾਂ ਦੀ ਵੰਡ ਕੀਤੀ, ਗੱਠਜੋੜ ਕਰ ਲਿਆ। ਹਾਲਾਂਕਿ ਪੰਜਾਬ ਦੇ ਵਿੱਚ ਪੰਜਾਬ ਦੇ ਕਾਂਗਰਸੀਆਂ ਨੇ ਵੀ ਤਲਵਾਰਾਂ ਕੱਢੀਆਂ, ਇੱਥੋਂ ਆਪ ਦੇ ਵਰਕਰਾਂ ਨੇ ਵੀ ਕੱਢੀਆਂ, ਜਾਂ ਕਹਿ ਲਓ ਹਾਲਾਤ ਇਸ ਤਰ੍ਹਾਂ ਦੇ ਨਹੀਂ ਸੀ ਪੰਜਾਬ ਦੇ ਵਿੱਚ। ਮੈਂ ਬਾਅਦ ਚ ਆਵਾਂਗਾ, ਜਿਹੜਾ ਗੱਠਜੋੜ ਹੋਇਆ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਕਈ ਰਾਜਾਂ ਦੇ ਵਿੱਚ, ਆਮ ਆਦਮੀ ਪਾਰਟੀ ਦੀ ਰਾਜਨੀਤੀ ਦੇ ਪ੍ਰਖੇਪ ਦੇ ਵਿੱਚ ਇਹਨੂੰ ਕਿਵੇਂ ਵੇਖਦੇ ਹੋ?
ਇਹਦੇ 'ਤੇ ਸਾਰਿਆਂ ਤੋਂ ਪਹਿਲਾਂ ਪੰਡੋਰੀ ਸਾਹਿਬ ਗੱਲ ਇੱਕ ਇਹ ਹੈ ਵੀ ਰਾਜਨੀਤਿਕ ਆਗੂਆਂ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਰਿਕਾਰਡ ਬਣਾਇਆ ਮਾਫੀਆਂ ਮੰਗਣ ਦਾ।
ਹਾਂ,
ਮਾਫੀਆਂ ਉਹਨਾਂ ਨੇ ਬਹੁਤ ਮੰਗੀਆਂ ਨੇ, ਮਤਲਬ ਮਜੀਠੀਆ ਸਾਹਿਬ ਤੋਂ ਲੈ ਕੇ ਕੱਲ੍ਹ ਵੀ ਮੰਗੀ ਆ।
ਇੱਕ ਕੱਲ੍ਹ ਹੀ ਮੰਗੀ ਆ।
ਪਹਿਲਾਂ ਜਦੋਂ ਇਹਨੇ ਪਹਿਲੀ ਵਾਰ ਕਾਂਗਰਸ ਨਾਲ ਗੱਠਜੋੜ ਕਰਕੇ ਮਤਲਬ ਸਰਕਾਰ ਬਣਾਈ ਸੀਗੀ ਤੇ ਦਿੱਲੀ ਦੇ ਵਿੱਚ ਕੁਝ ਦਿਨ ਚੱਲੀ ਸੀ, ਔਰ ਉਸ ਤੋਂ ਬਾਅਦ ਜਨਤਕ ਤੌਰ ਤੇ ਮਾਫੀ ਮੰਗੀ ਸੀਗੀ ਕੇਜਰੀਵਾਲ ਨੇ ਉਦੋਂ ਲੋਕਾਂ ਤੋਂ, ਦਿੱਲੀ ਦੇ ਲੋਕਾਂ ਤੋਂ, ਵੀ ਮੈਂ ਮਾਫੀ ਚਾਹੁੰਦਾ ਗਾ ਵੀ ਅਸੀਂ ਅਲਾਇੰਸ ਕੀਤਾ, ਤੁਸੀਂ ਸਾਨੂੰ ਮੈਂਡੇਟ ਦਿੱਤਾ ਸੀ, ਮੁੜ ਕੇ ਮਤਲਬ ਗੱਠਜੋੜ ਨਹੀਂ ਕਰਾਂਗੇ ਕਿਸੇ ਦਾ, ਤੇ ਅਸੀਂ ਇਕੱਲੇ ਆ ਕੇ ਮਤਲਬ ਵਿਚਰਾਂਗੇ ਜਿਸ ਤਰ੍ਹਾਂ ਦਾ ਹੈਗਾ। ਕਿਉਂਕਿ ਜਦੋਂ ਅੰਨਾ ਹਜ਼ਾਰੇ ਦੀ ਮੂਵਮੈਂਟ ਦੇ ਵਿੱਚੋਂ ਨਿਕਲਦੀ ਆ ਪਾਰਟੀ, ਤਾਂ ਇਹਨੇ ਅਸਲ ਦੇ ਵਿੱਚ ਇਹੀ ਕਿਹਾ ਸੀ ਵੀ ਅਸੀਂ ਰਾਜਨੀਤੀ ਕਰਨੀ ਬਦਲਣਾ ਆ, ਰਵਾਇਤੀ ਪਾਰਟੀਆਂ ਦੀ ਬਜਾਏ ਅਸੀਂ ਇੱਕ ਨਵਾਂ ਰਾਜਨੀਤਿਕ ਬਦਲ ਦੇਵਾਂਗੇ ਦੇਸ਼ ਨੂੰ।
ਜੀ।
ਤੇ ਉਹੀ ਇਹਨਾਂ ਨੇ ਦਿੱਲੀ ਵਾਲਿਆਂ ਨੂੰ ਵੀ ਕਿਹਾ, ਉਦੋਂ ਮਾਫੀ ਮੰਗੀ ਜਨਤਕ ਤੌਰ ਤੇ। ਪਰ ਉਹ ਮਾਫੀਆਂ ਮੰਗਣ ਦੇ ਬਾਵਜੂਦ ਹੁਣ ਜਦੋਂ ਇਹ ਗੱਠਜੋੜ ਦਾ ਹਿੱਸਾ ਬਣਦੇ ਨੇਗੇ, ਤੇ ਉਹ ਮਤਲਬ ਲੱਗਦਾ ਵੀ ਉਹ ਸਾਰੀਆਂ ਗੱਲਾਂ ਦੇ ਦੋਹਰੇ ਮਾਪਦੰਡ ਜਿਹੜੇ ਹੈਗੇ ਕੇਜਰੀਵਾਲ ਸਾਹਿਬ ਅਪਣਾ ਰਹੇ ਨੇਗੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਮਤਲਬ ਇੱਥੇ ਆ ਕੇ ਵੀ ਆ। ਹੁਣ ਜਿਹੜਾ ਮਾਪਦੰਡ ਲੋਕਾਂ ਨੂੰ ਜਿਹੜਾ ਕੁਝ ਇਹਨਾਂ ਨੇ ਲੈ ਕੇ ਆਏ ਸੀ, ਹੌਲੀ ਹੌਲੀ ਉਦੋਂ ਪਿੱਛੇ ਹਟਦੇ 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 ਮਤਲਬ ਅੱਜ ਇਹ ਇਸ ਸਥਿਤੀ ਤੇ ਆ ਗਏ ਆ ਵੀ ਅੱਜ ਉਹਨਾਂ ਸਾਰੀਆਂ ਰਵਾਇਤੀ ਪਾਰਟੀਆਂ ਦੇ ਵਿੱਚ ਹੀ ਮਰਜ ਹੋ ਕੇ ਰਹਿ ਗਏ ਨੇ। ਜਿਹੜੀ ਉਹ ਨਵੀਂ ਇੱਕ ਗੱਲ ਲੈ ਕੇ ਆਏ ਸੀਗੇ ਉਦੋਂ, ਬਾਕੀ ਤਾਂ ਇਹਨਾਂ ਨੇ ਸਾਰਾ ਕੁਝ ਛੱਡਤਾ ਸੀ, ਉਦੋਂ ਇਹ ਇੱਕ ਲੋਕਪਾਲ ਦੀ ਗੱਲ ਲੈ ਕੇ ਆਏ ਸੀ, ਹੁਣ ਨਾ ਲੋਕਪਾਲ ਰਿਹਾ ਹੈ ਜੀ ਤੇ ਨਾ ਕੋਈ ਉਹ ਗੱਲਾਂ ਜਿਹੜੀਆਂ ਮਤਲਬ ਸਵਰਾਜ ਦੀ ਗੱਲ ਸੀ ਉਹ ਕਿੱਧਰ ਚਲੀ ਗਈ। ਹੁਣ ਮੈਂ ਸਾਰੀਆਂ ਗੱਲਾਂ ਉਹ ਖਤਮ ਕਰਕੇ ਉਹੀ ਕੁਝ ਜਿਹੜਾ ਕੁਝ ਮਤਲਬ ਦੂਸਰੀਆਂ ਪਾਰਟੀਆਂ ਕਰਦੀਆਂ ਨੇਗੀਆਂ, ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਵਰਗੀ ਹੋਈ ਇੱਕ ਪਾਰਟੀ ਬਣ ਗਈ ਹੈ ਜਿਹੜੀ ਮਤਲਬ ਮਕਸਦ
ਉਹ ਲਾਲ ਬੱਤੀ, VIP culture, ਬਿਨਾਂ ਸਿਕਿਉਰਿਟੀ ਤੋਂ ਵਿਚਰਨਾ, ਉਹ ਸਾਰੀਆਂ ਗੱਲਾਂ ਉਹ ਲੱਗਦਾ ਵੀ ਇੱਕ ਸੁਪਨਾ ਜਿਹਾ ਬਣ ਕੇ ਰਹਿ ਗਿਆ।
ਹਾਂ ਬਿਲਕੁਲ ਜੀ, ਉਹ ਲੋਕਾਂ ਨੂੰ ਭਰਮਾਉਣ ਦਾ ਇੱਕ ਯਤਨ ਸੀਗਾ। ਜਦੋਂ ਉਹਨਾਂ ਨੂੰ ਲੱਗਿਆ ਵੀ ਇਹ ਲੋਕ ਹੁਣ ਸਾਡੇ ਮਗਰ ਤੁਰ ਪਏ ਨੇਗੇ, ਉਦੋਂ ਮੁੜ ਕੇ ਉੱਥੇ ਹੀ ਮਤਲਬ ਆ ਗਏ ਆ। ਜਿਹੜੀ ਅਸਲ ਦੇ ਵਿੱਚ ਜਿਹੜੀ ਸੱਚਾਈ ਆ ਨਾ, ਉਹ ਬਹੁਤ ਸਾਰੇ ਲੋਕ ਇਹ ਅਕਸਰ ਕਹਿੰਦੇ ਹੁੰਦੇ ਆ ਵੀ ਬੰਦੇ ਦੀ ਅਸਲੀਅਤ ਉਦੋਂ ਪਤਾ ਲੱਗਦੀ ਆ ਜਦੋਂ ਉਹਦੇ ਕੋਲੇ ਪਾਵਰ ਆ ਜਾਂਦੀ ਆ, ਉਦੋਂ ਫਿਰ ਉਹਦਾ ਅਸਲੀ ਰੂਪ ਸਾਹਮਣੇ ਆਉਂਦਾ ਗਾ। ਜਿਉਂ-ਜਿਉਂ ਪਾਵਰ ਦੇ ਵਿੱਚ ਆਈ ਗਿਆ ਤਿਉਂ ਤਿਉਂ ਇਹਨਾਂ ਦੇ ਵਿੱਚ ਹੁਣ ਜਿਹੜਾ ਅਸਲੀ ਰੂਪ ਆ ਉਹ ਸਾਹਮਣੇ ਆ ਰਿਹਾ ਹੈਗਾ। ਸੋ ਉਸੇ ਕਾਂਗਰਸ ਨਾਲ ਜਿਹਨੇ ਕਦੇ ਬੱਚਿਆਂ ਦੀ ਸਹੁੰ ਵੀ ਖਾਧੀ ਸੀ ਇੱਕ ਵਾਰ ਸ਼ਾਇਦ ਅਰਵਿੰਦ ਕੇਜਰੀਵਾਲ ਨੇ ਵੀ ਮੈਂ ਕਾਂਗਰਸ ਨਾਲ ਗੱਠਜੋੜ ਨਹੀਂ ਕਰੂੰਗਾ, ਤੇ ਹੁਣ ਉਸੇ ਕਾਂਗਰਸ ਨਾਲ ਗੱਠਜੋੜ ਵੀ ਆ ਤੇ ਗੱਠਜੋੜ ਵੀ ਬੜੇ ਕਮਾਲ ਦਾ ਗਾ। ਮਤਲਬ ਪੰਜਾਬ ਦੇ ਵਿੱਚ ਆਹਮਣੇ ਸਾਹਮਣੇ ਲੜਾਂਗੇ।
ਮੈਂ ਇੱਥੇ ਹੀ ਆਉਣਾ ਚਾਹੁੰਦਾ ਸੀ ਕਿ ਹਰਿਆਣਾ, ਗੁਜਰਾਤ, ਗੋਆ, ਇਹ ਦਿੱਲੀ, ਇੱਥੇ ਦਾ ਗੱਠਜੋੜ ਹੋ ਗਿਆ। ਇੱਥੇ ਅਸੀਂ ਉਹ ਗੱਲ ਹੋਏਗੀ ਪੇਕੇ ਦੋਵੇਂ ਭੈਣਾਂ ਨੱਚੀਆਂ ਨਾ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਉੱਥੇ ਤਾਂ ਐ ਨੱਚਣਗੇ।
ਜੀ ਜੀ।
ਇੱਥੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਦੋਵੇਂ ਪਾਰਟੀਆਂ ਦਾ ਰੂਪ ਆ ਜਿਹੜਾ ਉਹ ਸ਼ੌਕਣਾ ਵਾਲਾ ਹੋਵੇਗਾ ਨਾ, ਕਿ ਤੂੰ ਮੇਰੇ ਘਰ ਵਾਲੇ ਦੇ ਵੱਲ ਤੂੰ ਅੱਖ ਪੱਟ ਕੇ ਕਿਵੇਂ ਝੱਕਦੀ ਜਾਂ ਕਿਵੇਂ ਦੇਖਦੀ ਆ, ਕਿਵੇਂ ਕਿ ਰਾਜਨੀਤੀ ਦਾ ਕਿਹੜਾ ਕਿਹੜਾ ਰੂਪ ਇਹ ਸਾਹਮਣੇ ਆਉਂਦਾ?
ਇੱਥੇ ਜਿਹੜਾ ਮਸਲਾ ਪੰਜਾਬ ਵਾਲਾ ਨਾ, ਹੁਣ ਪੰਜਾਬ ਵਾਲਾ ਮਨੋਰੀ ਸਾਹਿਬ ਮਸਲਾ ਇਹ ਅਸਲ ਦੇ ਵਿੱਚ ਜਿਹੜੀ ਸਭ ਤੋਂ ਮਤਲਬ ਇਹਨਾਂ ਨੂੰ ਅੱਡੋ ਅੱਡੀ ਰਹਿਣ ਦਾ ਮਸਲਾ ਕੀ ਜਿਹੜਾ ਕਿਉਂ ਵਿਚਰਨਾ ਪਊਗਾ, ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਇਹ ਆ ਵੀ ਇੱਕ ਸੱਤਾਧਾਰੀ ਇੱਕ ਵਿਰੋਧੀ ਧਿਰ ਹੈ। ਕਦੇ ਵੀ ਸੱਤਾਧਾਰੀ ਤੇ ਵਿਰੋਧੀ ਜੇ ਇਕੱਠੇ ਹੋ ਜਾਣਗੇ ਤੇ ਫੇਰ ਮਤਲਬ
ਬੜਾ ਵਧੀਆ ਪੁਆਇੰਟ ਆ। ਆਮ ਤੌਰ ਤੇ ਲੋਕ ਇਹ ਦੇਖਦੇ ਨੇ ਕਿ ਕਾਂਗਰਸ ਦੀ ਹਾਈ ਕਮਾਂਡ ਨੇ ਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਪੰਜਾਬ 'ਚ ਗੱਠਜੋੜ ਇਸ ਕਰਕੇ ਨਹੀਂ ਕੀਤਾ ਕਿ ਇੱਥੇ ਦੀਆਂ ਜਿਹੜੀਆਂ ਇਕਾਈਆਂ ਨੇ, ਸੂਬਾ ਇਕਾਈਆਂ, ਉਹਨਾਂ ਨੇ ਵਿਰੋਧ ਕੀਤਾ। ਪਰ ਮੇਰਾ ਇਹ ਮੰਨਣਾ ਵੀ ਇਹ ਗੱਲ ਨਹੀਂ ਹੈ, ਮੈਂ ਉੱਥੇ ਹੀ ਲਿਆਉਣਾ ਚਾਹਾਂਗਾ।
ਹੁਣ ਜੇ ਮਤਲਬ ਇੱਥੇ ਗੱਠਜੋੜ ਹੋ ਜਾਂਦਾ ਇਹਨਾਂ ਦਾ ਤੇ ਫੇਰ ਮਤਲਬ ਆਪੋਜੀਸ਼ਨ ਕੌਣ ਰਹਿ ਜੂਗਾ? ਫਿਰ ਤਾਂ ਆਪੋਜੀਸ਼ਨ ਅਕਾਲੀ ਦਲ ਬਣ ਜੂ ਨਾ। ਜੇ ਅਕਾਲੀ ਭਾਜਪਾ ਦਾ ਗੱਠਜੋੜ ਹੋ ਗਿਆ ਤਾਂ ਉਹ ਆਪੋਜੀਸ਼ਨ ਬਣ ਜੂਗੀ, ਫਿਰ ਇੱਥੇ ਆਪੋਜੀਸ਼ਨ ਕਿੱਥੇ ਰਹਿ ਗਈ? ਮਤਲਬ ਉਸੇ ਗੱਲ ਤੋਂ ਡਰਦੇ ਹੈਗੇ। ਮਤਲਬ ਅਸਲ ਦੇ ਵਿੱਚ ਇਹ ਇਸੇ ਕਾਰਨ ਹੀ ਹੈ ਟੈਕਨੀਕਲ ਪ੍ਰੋਬਲਮ ਇਹ ਹੈ ਵੀ ਜੇ ਮਤਲਬ ਕਿਉਂਕਿ ਲੋਕਾਂ ਨੇ ਦੋਨਾਂ ਨੂੰ ਰਿਜੈਕਟ ਕਰਕੇ ਫਿਰ ਆਪੋਜੀਸ਼ਨ ਨੂੰ ਚੁਣਨਾ ਨਾ, ਫਿਰ ਕਾਂਗਰਸ ਦੀ ਵਿਰੋਧੀ ਵੋਟ, ਭਾਜਪਾ ਮਤਲਬ ਆਮ ਆਦਮੀ ਦੀ ਵਿਰੋਧੀ ਵੋਟ, ਉਹ ਪੈ ਜੂ ਇੱਕ ਨਵੀਂ ਆਪੋਜੀਸ਼ਨ ਜਿਹਨੂੰ ਮਰੀ ਹੋਈ ਆਪੋਜੀਸ਼ਨ ਕਹਿ ਰਿਹਾ, ਉਹ ਸਰਜੀਤ ਹੋ ਜਾਣੀ ਆ।
ਵੀ ਵੱਡੀ ਟੈਕਨੀਕਲ ਪ੍ਰੋਬਲਮ।
ਜਿਹੜੇ ਅਕਾਲੀ ਦਲ ਨੂੰ ਇਹ ਇਸ ਵੇਲੇ ਹਾਸ਼ੀਏ ਤੇ ਮੰਨ ਰਹੇ ਨੇ, ਉਹ ਅਕਾਲੀ ਦਲ ਤਾਂ ਬਰਾਬਰ ਆ ਜਾਣਾਗਾ।
ਮਤਲਬ ਦਿਖਾਇਆ ਇਹ ਜਾ ਰਿਹਾ ਕਿ ਪੰਜਾਬ 'ਚ ਗੱਠਜੋੜ ਇਸ ਕਰਕੇ ਨਹੀਂ ਕੀਤਾ ਕਿ ਇਹਨਾਂ ਦੀ ਜਿਹੜੀ ਲੋਕਲ ਆਗੂ ਨੇ ਉਹ ਚਾਹੁੰਦੇ ਨਹੀਂ ਸੀ, ਪਰ ਹਾਥੀ ਦੇ ਦੰਦ ਕਹਿੰਦੇ ਨੇ ਖਾਣ ਦੇ ਹੋਰ ਦਿਖਾਉਣ ਦੇ ਹੋਰ ਨੇ, ਅਸਲ ਵਿੱਚ ਇਹ ਨਹੀਂ ਹੈ।
ਹਾਂ, ਮਤਲਬ ਅੱਗੇ ਕੀ ਹੁੰਦਾ ਸੀਗਾ, ਮਤਲਬ ਅਸਲ ਦੇ ਵਿੱਚ ਰਵਾਇਤੀ ਗੱਲਾਂ ਬਾਤਾਂ ਜਿਹੜੀਆਂ ਹੁੰਦੀਆਂ ਨੇ ਰਵਾਇਤੀ ਪਾਰਟੀਆਂ ਨੇ, ਭਗਵੰਤ ਸਿੰਘ ਮਾਨ ਹੋਣਾ ਨੇ ਇੱਕ ਵਾਰ ਗੱਲ ਸੁਣਾਈ ਸੀਗੀ ਇਹ ਸਾਡੇ ਕਿਸੇ ਮਤਲਬ ਬੈਠੇ ਸੀ ਪੱਤਰਕਾਰਾਂ ਦੇ ਵਿੱਚ, ਉੱਥੇ ਇਹ ਗੱਲ ਸੁਣਾਈ ਸੀ ਉਹਨਾਂ ਨੇ। ਉਹ ਕਹਿੰਦੇ ਵੀ ਜਦੋਂ ਮੈਂ ਪਹਿਲੀ ਵਾਰ ਮਤਲਬ ਐਮਪੀ ਬਣ ਕੇ ਗਿਆ ਤਾਂ ਉੱਥੇ ਮੈਂ ਵੱਖ-ਵੱਖ ਸਟੇਟਾਂ ਤੋਂ ਆਉਂਦੇ ਐਮਪੀ ਸੀ, ਉਹਨਾਂ ਨੂੰ ਮਿਲਿਆ। ਕਹਿੰਦਾ ਇੱਕ ਉੱਧਰੋਂ ਕੋਈ ਮਤਲਬ ਸਾਊਥ ਦਾ ਐਮਪੀ ਦੱਸ ਰਿਹਾ ਸੀ ਉਹ, ਉਹਨੂੰ ਜਦੋਂ ਮਿਲਿਆ ਤਾਂ ਕਹਿੰਦਾ ਉਹਨੇ ਮੈਨੂੰ ਕਿਹਾ ਵੀ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਕਿੰਨੀ ਵਾਰ, ਕਹਿੰਦਾ ਉਹ ਮੈਨੂੰ ਕਹਿੰਦਾ ਵੀ 8ਵੀਂ ਵਾਰ ਮੈਂ ਐਮਪੀ ਬਣਿਆ ਗਾ ਇਸ ਵਾਰ। ਕਹਿੰਦਾ ਮੈਂ ਸੋਚਿਆ ਮੇਰੀ ਤਾਂ ਇੰਨੀ ਉਮਰ ਹੈ, ਜਿੰਨੇ ਦਾ ਇਹ ਪਾਰਲੀਮੈਂਟ 'ਚ ਹੀ ਬੈਠਾ ਹੈਗਾ ਬੰਦਾ, ਉਨੀ ਕੁ ਤਾਂ ਮੇਰੀ ਉਮਰ ਹੈ। ਤੇ ਉਦੋਂ ਮਤਲਬ ਉਹ ਕਹਿੰਦਾ ਮੈਂ ਫਿਰ ਉਹਨਾਂ ਨੂੰ ਇੱਕ ਸਵਾਲ ਕੀਤਾ ਵੀ ਸਭ ਤੋਂ ਔਖੀ ਵੋਟ ਲੈਣੀ ਉਹ ਕਿੱਥੋਂ ਲੱਗਦੀ ਹੈ ਤੁਹਾਨੂੰ? ਤੇ ਉਹ ਕਹਿੰਦਾ ਉਹਨੇ ਇਹ ਗੱਲ ਕਹੀ ਸੀਗੀ ਵੀ ਸਭ ਤੋਂ ਵੋਟ ਉੱਥੇ ਲੈਣੀ ਔਖੀ ਹੋ ਜਾਂਦੀ ਹੈ ਜਿੱਥੇ ਲੋਕਾਂ ਦੇ ਵਿੱਚ ਇੱਕ ਹੈ, ਨਹੀਂ ਤਾਂ ਧੜੇਬੰਦੀ ਹੈ, ਇੱਕ ਉਹਨਾਂ ਨੂੰ ਪਾਉਂਦੇ ਇੱਕ ਸਾਨੂੰ ਪਾਉਂਦੇ ਆ, ਉਹ ਤਾਂ ਰੌਲਾ ਹੀ ਨਹੀਂ ਰਹਿੰਦਾ। ਮਤਲਬ ਇਹ ਕੁਦਰਤੀ ਗੱਲ ਆ, ਸਾਡੇ ਪਿੰਡਾਂ 'ਚ ਵੀ ਇਹ ਹੈਗਾ, ਆਮ ਤੁਸੀਂ ਕਲਚਰ ਹੀ ਇਹ ਬਣ ਚੁੱਕਿਆ ਹੈਗਾ ਵੀ ਜਿੱਥੇ ਨਿਰਮਲ ਸਿੰਘ ਪੰਡੋਰੀ ਨੇ ਪਾਉਣੀ ਆ, ਮੈਂ ਜਿਹੜਾ ਉਹਦਾ ਵਿਰੋਧੀ ਹੂੰ ਮੈਂ ਉਹਨੂੰ ਪਾਉਣੀ ਆ, ਹਨਾ। ਭਰਾਵਾਂ ਦੇ ਵਿੱਚ ਵੀ ਇਹੀ ਚੱਲ ਰਿਹਾ, ਘਰਾਂ ਦੇ ਵਿੱਚ ਵੀ ਇਹੀ ਆ ਵੀ ਜਿੱਥੇ ਇੱਕ ਭਰਾ ਅਕਾਲੀਆਂ ਨਾਲ ਸੀ, ਦੂਜਾ ਕਾਂਗਰਸੀਆਂ ਨਾਲ ਹੁੰਦਾ ਸੀਗਾ। ਹੁਣ ਜਦੋਂ ਉਹ ਝੋਲਾ ਮਤਲਬ ਉਹ ਤੀਜੀ ਧਿਰ ਆ ਤਾਂ ਗਈ, ਤੇ ਹੁਣ ਇਹਨਾਂ ਨੂੰ ਇਹ ਲੱਗਦਾ ਵੀ ਜਦੋਂ ਦੋਨੇ ਇਕੱਠੇ ਹੋ ਜਾਂਦੇ ਹੈਗੇ ਤਾਂ ਹੀ ਮਤਲਬ ਦੋ ਧਿਰਾਂ ਨਾ ਬਣਨ, ਮਤਲਬ ਤੀਜੀ ਧਿਰ ਵਿੱਚ ਕਾਇਮ ਰਹੇ। ਪੰਜਾਬ ਦੇ ਵਿੱਚ ਅਸਲ ਦੇ ਵਿੱਚ ਗੱਲ ਇਹ ਹੈ ਵੀ ਤੀਜੀ ਧਿਰ ਕਾਇਮ ਰਹੇ, ਉਹਦੇ ਲਈ ਇਹ ਗੱਠਜੋੜ ਆ ਜਿਹੜਾ ਨਹੀਂ ਕਰਨਾ ਚਾਹੁੰਦਾ, ਨਹੀਂ ਤਾਂ ਦੋ ਧਿਰਾਂ ਬਣ ਜਾਣਗੀਆਂ ਨਾ, ਇੱਕ ਗੱਠਜੋੜ ਇਹਨਾਂ ਦਾ ਹੋ ਗਿਆ, ਇੱਕ ਗੱਠਜੋੜ ਦੂਜੇ ਦਾ ਹੋ ਗਿਆ, ਤੇ ਦੋ ਧਿਰਾਂ ਦੇ ਵਿੱਚੋਂ ਫਿਰ ਇਹ ਆ ਵੀ ਜਿਹੜੇ ਇਹਨਾਂ ਦੇ ਮਤਲਬ ਵਿਰੋਧੀ ਨੇ ਉਹਨਾਂ ਨੇ ਦੂਜੇ ਦੀ ਧਿਰ ਨੂੰ ਚੁਣ ਹੀ ਲੈਣਾ ਗਾ, ਉਹਨਾਂ ਦਾ ਚਾਹੇ ਉਹਦੇ ਨਾਲ ਕੋਈ ਲਗਾਓ ਆ, ਕਿਉਂਕਿ ਸਾਡੇ ਇਹ ਅਕਸਰ ਭਗਵੰਤ ਸਿੰਘ ਮਾਨ ਹੋਣੀ ਵੀ ਕਹਿੰਦੇ ਹੁੰਦੇ ਆ ਵੀ ਅਕਸਰ ਪੰਜਾਬੀਆਂ ਦਾ ਖਾਸਾ ਕੀ ਆ, ਇਹ ਜਿਤਾਉਣ ਲਈ ਨਹੀਂ ਹਰਾਉਣ ਲਈ ਵੋਟਾਂ ਪਾਉਂਦੇ ਆ, ਵੀ ਐਤਕੀ ਇਹਨਾਂ ਨੂੰ ਮੰਨਣਾ ਗਾ। ਸੋ ਉਹ ਉਸੇ ਗੱਲ ਤੋਂ ਡਰਦੇ ਨੇ ਇਹ।
ਇਹਦਾ ਇੱਕ ਪੱਖ ਇਹ ਵੀ ਸਾਹਮਣੇ ਆ ਸਕਦਾ ਕਿ ਹਰਿਆਣਾ, ਚਲੋ ਗੁਜਰਾਤ ਬੜੀ ਦੂਰ ਆ, ਉਹਨਾਂ ਦੀ ਮੈਂ ਗੱਲ ਨਾ ਕਰਾਂ, ਦਿੱਲੀ ਤੇ ਹਰਿਆਣਾ ਸਾਡੇ ਗੁਆਂਢ ਦੇ ਵਿੱਚ ਨੇ, ਉੱਥੇ ਅਸੀਂ ਬਗਲਗੀਰ ਹੋਵਾਂਗੇ, ਉੱਥੇ ਅਸੀਂ ਇੱਕ ਦੂਜੇ ਦੇ ਉਲਟ ਨਹੀਂ ਬੋਲਾਂਗੇ, ਬਲਕਿ ਤਾਰੀਫ ਹੀ ਕਰਾਂਗੇ ਕਿਸੇ ਤਰੀਕੇ ਨਾਲ। ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਵੱਡੇ ਕਾਂਗਰਸੀ ਆਗੂ ਜਿਹੜੇ ਸਾਬਕਾ ਮੰਤਰੀ ਕੈਪਟਨ ਦੀ ਸਰਕਾਰ 'ਚ ਰਹੇ ਨੇ, ਮੇਰਾ ਖਿਆਲ ਬਹੁਤੇ ਆਗੂ ਅੰਦਰਲਾ ਗੇੜਾ ਲਾਇਆ ਹੈ ਜੇਲ੍ਹ ਦਾ, ਹਨਾ, ਤੇ ਉਹਨਾਂ ਨਾਲ ਸਟੇਜਾਂ ਸਾਂਝੀਆਂ ਕਰਨੀਆਂ ਵੀ ਬੜਾ ਔਖਾ ਲੱਗਦਾ ਸੀ। ਉਹ ਉੱਥੇ ਵੀ ਲੋਕਾਂ ਨੇ ਬੜਾ ਕਿੰਤੂ ਪਰੰਤੂ ਕਰਨਾ ਜੇ ਕਿਤੇ ਗੱਠਜੋੜ ਹੋ ਜਾਂਦਾ। ਪਰ ਗੱਠਜੋੜ ਨਾ ਹੋਣ ਦੇ ਬਾਵਜੂਦ ਵੀ ਹੁਣ ਜਦੋਂ ਉਸੇ ਪਾਰਟੀ ਦੇ ਨਾਲ ਤੁਹਾਡੇ ਗੁਆਂਢ ਦੇ ਵਿੱਚ ਤੁਸੀਂ ਗੱਠਜੋੜ ਕਰੀ ਬੈਠੇ ਹੋ, ਉੱਥੇ ਤੁਸੀਂ ਉਹਨੂੰ ਚੰਗਾ ਕਹੋਗੇ, ਇੱਥੇ ਤੁਸੀਂ ਉਹਨਾਂ ਨੂੰ ਨਿੰਦੋਗੇ, ਇਹ ਕਿਹੜੀ ਰਾਜਨੀਤੀ?
ਬਿਲਕੁਲ, ਦੇਖੋ ਉਹਦੇ ਵਿੱਚ ਵੀ ਹੈ ਨਾ, ਜਿਹੜਾ ਹੁਣ ਕਾਂਗਰਸ ਦੀ ਗੱਲ ਕਰਦੇ ਹੋ ਤੁਸੀਂ ਵੀ ਬਹੁਤ ਸਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਜੇਲ੍ਹਾਂ ਦਾ ਦੌਰਾ ਕਰਿਆ ਏ, ਉਹ ਹਾਸ਼ੀਏ ਤੇ ਕੱਢ ਰੱਖਿਆ ਪੰਜਾਬ ਦੇ, ਮਤਲਬ ਉਹ ਨਿਗਾਹ ਤਾਂ ਮਾਰੋ ਨਾ ਤੁਸੀਂ ਪੰਜਾਬ ਦੀ ਜਿਹੜੀ ਕਾਂਗਰਸ ਦੀ ਰਾਜਨੀਤੀ ਹੈਗੀ। ਮਤਲਬ ਅਕਸਰ ਨਵਜੋਤ ਸਿੰਘ ਸਿੱਧੂ ਅਕਸਰ ਕਹਿ ਰਿਹਾ ਵੀ ਰਾਤ ਨੂੰ ਟੋਪੀ ਪਾ ਕੇ ਜਾਇਆ ਜੀ ਅਸੀਂ ਤਾਂ, ਹਾਂਜੀ, ਉਹ ਜਿਹੜੇ ਟੋਪੀ ਪਾ ਕੇ ਗਏ ਆ, ਉਹ ਤਾਂ ਮਿਲਣਗੇ ਨਾ ਜੀ, ਜਿਨ੍ਹਾਂ ਦੀ ਉਹ ਗੱਲ ਕਰ ਰਹੇ ਨੇ ਉਹਨਾਂ ਨੇ ਤਾਂ ਫਿਰ ਨਾਲ ਹੀ ਮਿਲ ਕੇ ਚੱਲਣਾ ਗਾ। ਉਹ ਜਿਹੜੇ ਮਤਲਬ ਜੇਲ੍ਹਾਂ ਵਾਲੇ ਨੇਗੇ, ਹੁਣ ਤੁਸੀਂ ਐਂ ਦੱਸੋ ਵੀ ਸੁਖਪਾਲ ਸਿੰਘ ਖਹਿਰੇ ਦਾ ਕਾਂਗਰਸ ਦੇ ਵਿੱਚ ਹੁਣ ਇਸ ਵੇਲੇ ਕਾਂਗਰਸ ਕੱਦ ਬੁੱਤ ਕਿੱਥੇ ਰੱਖ ਰਹੀ ਹੈ, ਉਹਨੂੰ ਕਿੱਥੇ ਰੱਖ ਰਹੀ ਹੈਗੀ, ਕਿਹੜੀ ਹੈਸੀਅਤ ਦੇ ਵਿੱਚ ਨੇ ਉਹ। ਸੋ ਇਸੇ ਤਰ੍ਹਾਂ ਹੀ ਮੈਨੂੰ ਲੱਗਦਾ ਵੀ ਉਹ ਥੋੜ੍ਹਾ ਬਹੁਤਾ ਵੀ ਆਸੂ ਵਰਗੇ ਬੋਲਣਗੇ, ਉਹਨਾਂ ਨੂੰ ਟਿਕਾ ਟਕੂ ਲੈਣਗੇ, ਉਹ ਇੱਕ ਅੱਧਾ ਬੰਦਾ ਹੁੰਦਾ। ਅਤੇ ਦੂਜੇ ਦਾ ਮਤਲਬ ਜਿਹੜੇ ਹੈਗੇ ਨੇ, ਹੁਣ ਤੁਸੀਂ ਰਵਨੀਤ ਸਿੰਘ ਬਿੱਟੂ ਹੋਣਾ ਨੂੰ ਦੇਖ ਲਓ, ਤਾਰੀਫਾਂ ਕਰਦੇ ਰਹਿੰਦੇ ਨੇ ਭਗਵੰਤ ਸਿੰਘ ਮਾਨ ਦੀਆਂ। ਸੋ ਇਹ ਤਾਂ ਇਹਨਾਂ ਨੇ ਉਹ ਲੋਕ ਆ ਜਿਹੜੇ ਉਹ ਇੱਕ ਉਹਦੇ ਵਿੱਚੋਂ ਵੀ ਨਿਖੇੜ ਰੱਖੇ ਨੇਗੇ, ਕਾਂਗਰਸ ਦੇ ਵਿੱਚੋਂ ਵੀ ਨਿਖੇੜ ਰੱਖਿਆ, ਜਿਨ੍ਹਾਂ ਦਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨਾਲ ਕਲੇਸ਼ ਹੈਗਾ। ਸੋ ਗੱਲ ਤੁਸੀਂ ਅੱਜ ਗੱਠਜੋੜ 'ਤੇ ਕੀਤੀ ਆ, ਤਾਂ ਮੈਂ ਇੰਡੀਆ ਦੇ ਗੱਠਜੋੜ ਬਾਰੇ ਇੱਕ ਗੱਲ ਜਿਹੜੀ ਅਕਸਰ ਮੇਰੇ ਦਿਮਾਗ ਦੇ ਵਿੱਚ ਖਟਕਦੀ ਹੈਗੀ, ਉਹ ਇਹ ਹੈ ਵੀ ਗੱਠਜੋੜ ਹੁੰਦਾ ਕਿਸੇ ਮਤਲਬ ਸਿਧਾਂਤਾਂ 'ਤੇ, ਕਿਸੇ ਮੁੱਦਿਆਂ 'ਤੇ, ਹੈ ਨਾ। ਇਹਨਾਂ ਕੋਲੇ ਮੁੱਦੇ ਕਿਹਦੇ ਕੋਲੇ ਕੀ ਹੈ? ਹੁਣ ਮੁੱਦਾ ਤਾਂ ਬੀਜੇਪੀ ਕੋਲੇ ਆ। ਬੀਜੇਪੀ ਦਾ ਇੱਕ ਮੁੱਦਾ ਸਪਸ਼ਟ ਆ, ਉਹ ਕਹਿੰਦੇ ਵੀ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਗਾ, ਮਤਲਬ ਨਹੀਂ ਕਹਿੰਦੇ, ਚਲੋ ਉਹ ਕਹਿੰਦੇ ਇੱਕ ਦੇਸ਼, ਇੱਕ ਭਾਸ਼ਾ, ਇੱਕ ਮਤਲਬ ਹੈ ਨਾ ਜੀ, ਸਾਰਾ ਕੁਝ ਉਹ ਇੱਕ ਨਾਲ ਬੰਨ੍ਹਣ ਨੂੰ ਫਿਰਦੇ ਆ, ਮਤਲਬ ਇੱਕ ਰੱਸੇ ਬੰਨ੍ਹਣ ਨੂੰ ਫਿਰਦੇ ਆ। ਉਹਨੇ ਐਲਾਨ ਕਰਤੀ, ਇਹ ਗੱਲ ਐਲਾਨੀ ਆ ਉਹਨਾਂ ਦੀ ਕਿ ਅਸੀਂ ਮਤਲਬ ਕੇਂਦਰ ਨੂੰ ਇੰਨਾ ਮਜ਼ਬੂਤ ਕਰਨਾ ਵੀ ਸਾਰਾ ਕੁਝ ਕੇਂਦਰ ਦੇ ਹੱਥ 'ਚ ਹੀ ਹੋਣਾ, ਅਤੇ ਜੋ ਕੋਈ ਦਿੱਲੀਓਂ ਚੱਲੂਗਾ, ਜੋ ਮਤਲਬ ਨਰਿੰਦਰ ਮੋਦੀ ਸਾਹਿਬ ਕਹਿਣਗੇ ਉਹੀ ਕਾਨੂੰਨ ਹੈ, ਉਹੀ ਲਾਅ ਇੱਥੇ, ਉਹੀ ਸੰਵਿਧਾਨ ਹੈ। ਮਤਲਬ ਉਹਨਾਂ ਦਾ ਤਾਂ ਐਲਾਨ ਹੈ ਇਹ ਇੱਕ ਤਰ੍ਹਾਂ ਦੇ ਨਾਲ ਪੱਕਾ। ਅਤੇ ਦੂਸਰੇ ਆ ਜਿਹੜੇ, ਇਹ ਕਿੱਥੇ ਖੜ੍ਹੇ ਨੇਗੇ, ਇਹਨਾਂ ਕੋਲੇ ਕੀ ਏਜੰਡਾ? ਜਿਹੜਾ ਦੂਸਰਾ ਅਸੀਂ ਇੰਡੀਆ ਗੱਠਜੋੜ ਦੀ ਗੱਲ ਕਰਦੇ ਹਾਂ, ਇਹਨਾਂ ਦੀ ਪਾਰਟੀਆਂ ਤਾਂ ਬਹੁਤ ਇਕੱਠੀਆਂ ਹੋ ਗਈਆਂ ਨੇ, ਪਰ ਇਹਨਾਂ ਦਾ ਕੋਈ ਮਿਨੀਮਮ ਏਜੰਡਾ ਹੈਗਾ? ਮਿਨੀਮਮ ਏਜੰਡਾ ਹੋਣਾ ਇੱਥੇ ਇਹ ਚਾਹੀਦਾ।
ਘੱਟੋ ਘੱਟ ਕੋਈ ਸਾਂਝਾ ਪ੍ਰੋਗਰਾਮ
ਜੇ ਸੱਚਮੁੱਚ ਮਤਲਬ ਨਰਿੰਦਰ ਮੋਦੀ ਦੇ ਵਿਰੋਧ ਦੇ ਵਿੱਚ ਕੋਈ ਗੱਠਜੋੜ ਬਣਾਉਣਾ ਹੈ, ਭਾਜਪਾ ਦੇ ਵਿਰੋਧ ਦੇ ਵਿੱਚ ਕੋਈ ਗੱਠਜੋੜ ਬਣਾਉਣਾ ਹੈ, ਤਾਂ ਇਹਨਾਂ ਨੂੰ ਇੱਕ ਲਾਈਨ ਅਖਤਿਆਰ ਕਰਨੀ ਪਊ। ਜਿਸ ਤਰ੍ਹਾਂ ਉਹ ਕਹਿੰਦੇ ਆ ਇੱਕ ਫੈਡਰਲ ਢਾਂਚੇ ਦੀ ਗੱਲ ਕਰਨ, ਮਜ਼ਬੂਤ ਰਾਜਾਂ ਦੀ ਗੱਲ ਕਰਨ, ਜਿਸ ਤਰ੍ਹਾਂ ਜਿਹਨੂੰ ਪੱਟ ਰਹੇ ਨੇ ਲੋਕ, ਮਤਲਬ ਪਿੱਟ ਰਹੇ ਨੇਗੇ, ਸਾਊਥ ਵਾਲੇ ਵੀ ਪਿੱਟ ਰਹੇ ਆ ਵੀ ਸਾਡਾ ਸਾਰਾ GST ਲੈ ਜਾਂਦੇ ਆ, ਦਿੰਦੇ ਸਾਨੂੰ ਕੀ ਹੈ ਬਾਅਦ ਦੇ ਵਿੱਚ। ਹਾਂਜੀ, ਇਸੇ ਤਰ੍ਹਾਂ ਹੀ ਮਤਲਬ ਪੰਜਾਬ ਵਾਲੇ ਵੀ ਲੜ ਰਹੇ ਨੇ, ਸਾਰੇ ਹੀ ਲੜ ਰਹੇ ਨੇ, ਬਾਕੀ ਤਾਂ ਕਹਿ ਤਾਂ ਰਹੇ ਨਾ, ਮਤਲਬ ਬੰਗਾਲ ਵਾਲੇ ਵੀ ਕਹਿ ਰਹੇ ਨੇ, ਪਰ ਉਹਨੂੰ ਕਿਉਂ ਨਹੀਂ ਫਿਰ ਇਹ ਮਤਲਬ ਇੱਕ ਪ੍ਰੋਗਰਾਮ ਦੇ ਤਹਿਤ ਆਉਂਦੇ? ਜਿਸ ਤਰ੍ਹਾਂ ਅਬਰੋਡ ਦੇ ਵਿੱਚ ਹੈ, ਅਬਰੋਡ ਦੇ ਵਿੱਚ ਤੁਸੀਂ ਦੇਖ ਲਓ ਵੀ ਮਤਲਬ ਜਿਹੜੀ ਉੱਥੇ ਹੁਣ ਅਮਰੀਕਾ ਦੀ ਲਾ ਲਓ, ਉੱਥੇ ਟਰੰਪ ਦੀ ਰਾਜਨੀਤੀ ਆ ਜਿਹੜੀ ਉਹ ਮੋਦੀ ਸਾਹਿਬ ਵਾਲੀ ਹੈਗੀ, ਉਹ ਚਾਹੁੰਦੇ ਨੇ ਮਤਲਬ ਆਪਦਾ ਉਸ ਤਰ੍ਹਾਂ ਦੀ ਨੈਸ਼ਨੈਲਿਟੀ ਵਾਲੀ ਗੱਲ ਕਰਦੇ ਨੇਗੇ। ਅਤੇ ਦੂਜੇ ਜਿਹੜੇ ਲਿਬਰਲ ਨੇ ਉਹ ਮਤਲਬ ਉਹ ਸਾਰਾ ਕੁਛ ਉਸ ਤਰ੍ਹਾਂ ਦਾ ਚਾਹੁੰਦੇ ਨੇ ਵੀ ਸਾਰਿਆਂ ਨੂੰ ਇੱਕੋ ਜਿਹੀ ਸਮਾਨਤਾ ਹੋਣੀ ਚਾਹੀਦੀ ਆ। ਪਰ ਇੱਥੇ ਤਾਂ ਹੁਣ ਕੋਈ ਲਾਈਨ ਹੀ ਨਾ ਹੈ, ਤਾਂ ਉਸੇ ਲਾਈਨ 'ਚ ਹੀ ਇਹ ਤੁਰੇ ਫਿਰਦੇ ਨੇ। ਗੱਠਜੋੜ ਦਾ ਇੱਕ ਹੀ ਆ ਵੀ ਮੋਦੀ ਦਾ ਵਿਰੋਧ ਕਰਦੇ ਆ। ਮੋਦੀ ਦਾ ਵਿਰੋਧ ਨਹੀਂ ਹੋਣਾ ਚਾਹੀਦਾ, ਮੋਦੀ ਦਾ ਵਿਰੋਧ ਕਰਕੇ ਨਹੀਂ ਕੁਛ ਹਾਸਲ ਹੋਣਾ ਇਹਨਾਂ ਨੂੰ। ਹਾਸਲ ਤਾਂ ਭਾਜਪਾ ਦੀਆਂ ਨੀਤੀਆਂ ਦਾ ਵਿਰੋਧ ਕਰਨਾ ਪਊ ਨਾ, ਜਿਹੜਾ ਕੁਛ ਉਹ ਕਰਨਾ ਚਾਹੁੰਦੀ ਹੈਗੀ ਭਾਜਪਾ, ਉਹਦੇ ਵਿਰੁੱਧ ਇਹ ਕੀ ਕਰਨਾ ਚਾਹੁੰਦੇ ਨੇ? ਇਹ ਇਸ ਮੁਲਕ ਦਾ ਜਿਹੜਾ ਸਟਰਕਚਰ ਖੜ੍ਹਾ ਹੋਇਆ ਵਾ ਉਹਨੂੰ ਕਿਵੇਂ ਰੱਖਣਾ ਚਾਹੁੰਦੇ ਨੇ, ਉਹਨੂੰ ਬਰਕਰਾਰ ਕਿਵੇਂ ਰੱਖਣਗੇ? ਜਿਹੜੇ
ਇੱਕ ਇਹ ਇੰਡੀਆ ਗੱਠਜੋੜ ਹੈ ਵੀ ਬਿਨਾਂ ਚਿਹਰੇ ਤੋਂ,
ਹਾਂ ਬਿਲਕੁਲ, ਚਿਹਰੇ ਦੀ ਜ਼ਰੂਰਤ ਨਹੀਂ ਹੈਗੀ ਮੈਨੂੰ ਲੱਗਦਾ, ਚਿਹਰੇ ਚੂਰੇ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਹੈਗੀ।
ਜਦੋਂ ਮੋਦੀ ਦਾ ਚਿਹਰਾ ਧਿਆਨ ਦੇ ਵਿੱਚ ਆਉਂਦਾ ਕਿ ਪੱਕਾ ਪ੍ਰਾਈਮ ਮਿਨਿਸਟਰ ਭਾਜਪਾ ਦਾ ਤਾਂ ਮੋਦੀ ਹੋਣਗੇ।
ਰੌਲਾ ਤਾਂ ਇੱਥੇ ਹੀ ਆ ਨਾ, ਇਹ ਸਿਰਫ ਮੋਦੀ ਨੂੰ ਚਿਹਰਾ ਬਣਾ ਰਿਹਾ। ਮੋਦੀ ਦੀਆਂ ਜਿਹੜੀਆਂ ਨੀਤੀਆਂ ਨੇ ਨਾ, ਉਹ ਉਹਨਾਂ ਨੂੰ ਤਾਂ ਇਹ ਮਤਲਬ ਬਾਚ ਹੀ ਨਹੀਂ ਰਹੇ ਹੈਗੇ। ਅਸਲ ਦੇ ਵਿੱਚ ਲੋਕਾਂ ਦੇ ਧਿਆਨ 'ਚ ਤਾਂ ਉਹ ਲਿਆਉਣ ਵਾਲੀ ਗੱਲ ਹੈਗੀ, ਉਦੋਂ ਕੋਈ ਚਿਹਰੇ ਦੀ ਵਜੂਦ ਨਹੀਂ ਰਹਿਣਾ ਹੈਗਾ। ਜੇ ਮਤਲਬ ਇਹ ਸੱਚਮੁੱਚ ਇਹ ਰਾਜਾਂ ਦਾ ਸੰਘ ਆ ਜਿਹੜਾ ਨੂੰ ਮਜ਼ਬੂਤ ਕਰਨਾ ਚਾਹੁੰਦੇ ਆ, ਜਿਸ ਤਰ੍ਹਾਂ ਭਾਰਤ ਦਾ ਸੰਵਿਧਾਨ ਹੈਗਾ ਉਹ ਰਾਜਾਂ ਨੂੰ ਮਜ਼ਬੂਤ ਕਰਨ ਦੀ ਗੱਲ ਕਰਦੇ ਆ। ਹੁਣ ਇਹਨਾਂ ਨੇ ਕੱਲ੍ਹ ਦੋ ਕੁ ਲਾਈਨਾਂ ਤੇ ਆਏ ਨੇ ਇਹ, ਮਤਲਬ ਕਾਂਗਰਸ ਵਾਲਿਆਂ ਨੇ ਦੋ ਗੱਲਾਂ ਕੀਤੀਆਂ ਨੇ। ਉਹਨਾਂ ਨੇ ਕਿਹਾ ਵੀ ਅਗਨੀਵੀਰ ਵਾਲਾ ਅਸੀਂ ਖਤਮ ਕਰਾਂਗੇ, ਹੈ ਨਾ ਜੀ। ਉਹ ਮਤਲਬ ਉਸ ਗੱਲ ਨੂੰ ਕਿਉਂ ਨਹੀਂ ਇਹ ਮਤਲਬ ਸਿੱਧੇ ਹੀ ਉਸ ਗੱਲ ਤੇ ਆਉਂਦੇ ਹੈਗੇ ਵੀ ਭਾਈ ਅਸੀਂ ਤਾਂ ਜਿਹੜਾ ਜਿਸ ਤਰ੍ਹਾਂ ਚੱਲਦਾ ਰਾਜਾਂ ਨੂੰ ਮਜ਼ਬੂਤ ਕਰਾਂਗੇ, ਖੁਦ ਮੁਖਤਿਆਰੀ ਰਾਜਾਂ ਦੀ ਹੋਊਗੀ, ਉਸ ਇੱਕ ਰਾਜਾਂ ਦੇ ਸੰਘ ਨੂੰ ਮਤਲਬ ਉਸ ਨੂੰ ਅਸੀਂ ਮਜ਼ਬੂਤ ਕਰਾਂਗੇ, ਨਾ ਕਿ ਅਸੀਂ ਕੇਂਦਰ ਨੂੰ ਮਜ਼ਬੂਤ ਕਰਾਂਗੇ, ਅਸੀਂ ਰਾਜਾਂ ਦੇ ਢਾਂਚੇ ਨੂੰ ਮਜ਼ਬੂਤ ਕਰਾਂਗੇ। ਰਾਜਾਂ ਦੇ
ਇੰਡੀਆ ਗੱਠਜੋੜ ਬਿਨਾਂ ਕਿਸੇ ਐਲਾਨਨਾਮੇ ਤੋਂ, ਬਿਨਾਂ ਕਿਸੇ ਉਦੇਸ਼ ਤੋਂ ਚੋਣਾਂ ਦੇ ਵਿੱਚ ਜਾ ਰਿਹਾ।
ਹਾਂ ਬਿਲਕੁਲ ਜੀ, ਉਹਦਾ ਸਿਰਫ ਤੇ ਸਿਰਫ ਮੋਦੀ ਦੇ ਚਿਹਰੇ ਦਾ ਵਿਰੋਧ ਕਰਕੇ ਇਕੱਠੇ ਹੋ ਰਹੇ ਜੀ, ਮੋਦੀ ਦਾ ਵਿਰੋਧ ਕਰ ਰਹੇ ਆ। ਤੇ ਮੋਦੀ ਦਾ ਵਿਰੋਧ ਕਰਕੇ ਮੈਨੂੰ ਨਹੀਂ ਲੱਗਦਾ ਕੁਛ ਹਾਸਲ ਨਹੀਂ ਹੋਣਾ ਇਹਨਾਂ ਨੂੰ। ਹਾਸਲ ਇਹ ਉਦੋਂ ਕਰ ਸਕਦੇ ਆ ਜੇ ਇਹ ਸੱਚਮੁੱਚ ਮਤਲਬ ਉਹਨਾਂ ਨੀਤੀਆਂ ਦੇ ਵਿਰੁੱਧ ਜਿਹੜੀਆਂ ਲੋਕਾਂ ਦੇ ਰਾਜਾਂ ਦੀ ਪ੍ਰਭੂ ਸੱਤਾ ਨੂੰ ਕਾਇਮ ਰੱਖਦੀਆਂ ਨੀਤੀਆਂ ਨੇ, ਕੋਈ ਉਸ ਤਰ੍ਹਾਂ ਦੀਆਂ ਨੀਤੀਆਂ ਲੈ ਕੇ ਆਉਣ, ਫਿਰ ਲੋਕ ਜ਼ਰੂਰ ਇਹਨਾਂ ਦੇ ਉੱਤੇ, ਫਿਰ ਇਹਨਾਂ ਦੀਆਂ ਨੀਤੀਆਂ 'ਤੇ ਵਿਚਾਰ ਵੀ ਕਰਨਗੇ ਔਰ ਲੋਕ ਖੜ੍ਹ ਵੀ ਸਕਦੇ ਆ। ਬਹੁਤ ਸਾਰੀਆਂ ਪਾਰਟੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਨੇਗੀਆਂ ਮਤਲਬ ਜਿਹੜੀਆਂ ਇਸ ਗੱਲ ਨਾਲ ਸਹਿਮਤ ਨੇਗੀਆਂ, ਜਿਹੜੀਆਂ ਹਾਲਾਂਕਿ ਗੈਰ ਰਾਜਨੀਤਿਕ ਜਥੇਬੰਦੀਆਂ ਵੀ ਨੇਗੀਆਂ, ਉਹ ਵੀ ਚਾਹੁੰਦੀਆਂ ਨੇ ਵੀ ਯਾਰ ਮਤਲਬ ਜਿਹੜੀ ਰਾਜਾਂ ਦੀ ਹੈਗੀ ਸ਼ਨਾਖਤ ਹੈ ਉਹ ਬਰਕਰਾਰ ਰਹਿਣੀ ਚਾਹੀਦੀ ਹੈ। ਸਾਡਾ ਸੱਭਿਆਚਾਰ ਹੈ, ਸਾਡਾ ਹਰ ਰਾਜ ਦੀ ਆਪੋ ਆਪ ਦਾ ਇੱਕ ਆਈਡੀਓਲੋਜੀ ਆ, ਉਹਨੂੰ ਬਰਕਰਾਰ ਰੱਖਣਾ ਚਾਹੀਦਾ। ਉਹਦੇ ਲਈ ਬਹੁਤ ਲੋਕ ਨੇਗੇ, ਉਹ ਫਿਰ ਸਾਰਾ ਉਹ ਉਸ ਤਰ੍ਹਾਂ ਦਾ ਇੱਕ ਮਹਾਜ ਇਕੱਠਾ ਹੋ ਸਕਦਾ, ਨਾ ਕਿ ਇਸ ਤਰ੍ਹਾਂ ਦਾ ਮਤਲਬ ਸਿਆਸੀ ਪਾਰਟੀਆਂ ਦਾ ਗੱਠਜੋੜ ਕਰਕੇ 4-10 ਉਹ ਗੱਠਜੋੜ ਤਾਂ ਹੁਣ NDA ਵਾਲੇ ਵੀ ਕਰੀ ਫਿਰਦੇ। ਹਾਲਾਂਕਿ ਆਪਾਂ ਕਹਿ ਰਹੇ ਵੀ ਮੋਦੀ ਦਾ ਚਿਹਰਾ, ਤੁਸੀਂ ਕਹਿ ਰਹੇ ਹੋ ਵੀ ਉਹਨਾਂ ਕੋਲ ਚਿਹਰਾ ਹੈਗਾ, ਪਰ ਗੱਠਜੋੜ ਤਾਂ ਉਹ ਵੀ ਕਰੀ ਫਿਰਦੇ ਨੇ ਨਾ, ਉਹਨਾਂ ਕੋਲ ਵੀ ਇੰਨੀਆਂ ਇਦੋਂ ਮੈਨੂੰ ਲੱਗਦਾ ਵੱਧ ਨੇ ਉਹਨਾਂ ਕੋਲ, ਉੱਤੇ ਤੂੰ ਬਾਹਲੀਆਂ ਪਾਰਟੀਆਂ ਇਕੱਠੀਆਂ ਕਰੀ ਬੈਠੇ ਨੇ। ਤੇ ਫਿਰ ਮਤਲਬ ਗੱਲ ਆ ਕੇ ਜਿਹੜੀ ਗੱਲ ਨਿਬੜਨੀ ਆ, ਗੱਠਜੋੜ ਜੇ ਹੋਣਾ ਗਾ ਨਾ, ਗੱਠਜੋੜ ਹੋਣਾ ਤਾਂ ਕਿਸੇ ਨਾ ਕਿਸੇ ਕੋਈ ਲਾਈਨ ਤਾਂ ਅਖਤਿਆਰ ਕਰਨੀ ਪਊ।
ਅੱਛਾ ਸੰਧੂ ਸਾਹਿਬ, ਇੱਕ ਗੱਲ ਫੇਰ ਅਖੀਰ ਦੇ ਵਿੱਚ ਉੱਥੇ ਹੀ ਜਿੱਥੋਂ ਸਟਾਰਟ ਹੋਏ ਸੀ ਉੱਥੇ ਆਉਣਾ ਚਾਹਾਂਗਾ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਗੱਠਜੋੜ ਨਾ ਹੋਣ ਦਾ ਦੋਨਾਂ ਪਾਰਟੀਆਂ ਦੇ ਵਿੱਚੋਂ ਲੱਗਦਾ ਕਿ ਫਾਇਦਾ ਕਿਹਨੂੰ ਹੋਵੇਗਾ?
ਨਹੀਂ ਦੇਖੋ, ਗੱਠਜੋੜ ਨਾ ਹੋਣ ਦਾ ਜਿਹੜਾ ਫਾਇਦਾ ਉਹੀ ਤਾਂ ਲੈਣਾ ਚਾਹੁੰਦੇ ਨੇ ਤੀਜੀ ਧਿਰ, ਕਿਉਂਕਿ ਆਮ ਆਦਮੀ ਪਾਰਟੀ ਤੀਜੀ ਧਿਰ ਕਰਕੇ ਸੱਤਾ ਦੇ ਵਿੱਚ ਆਈ ਹੈ ਨਾ, ਉਹ ਚਾਹੁੰਦੇ ਆ ਵੀ ਅਸੀਂ ਪੰਜਾਬ ਦੇ ਵਿੱਚ ਤੀਜੀ ਧਿਰ ਹੀ ਬਣੇ ਰਹੀਏ। ਉਹਨਾਂ ਨੂੰ ਫਾਇਦਾ ਇਸੇ ਕਾਰਨ ਹੀ ਹੋਊਗਾ ਵੀ ਤੀਜੀ ਧਿਰ ਬਣੇ ਰਹਿਣ। ਇੱਕ ਕਾਂਗਰਸ ਹੋ ਗਈ, ਇੱਕ ਅਕਾਲੀ ਭਾਜਪਾ, ਇਹ ਵੀ ਸ਼ਾਇਦ ਇਕੱਠੇ ਹੋ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ, ਜਿਹੋ ਜਿਹੇ ਸੰਕੇਤ ਆਉਂਦੇ ਹੈਗੇ। ਤੇ ਇੱਕ ਧਿਰ ਮਤਲਬ ਉਹ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਤੀਜੀ ਧਿਰ ਹੀ ਬਣੀ ਰਹਿਣਾ ਚਾਹੁੰਦੀ ਹੈ। ਸੋ ਉਹ ਇਸੇ ਵਿੱਚ ਹੀ ਸੋਚਦੀ ਹੈ ਵੀ ਸਾਨੂੰ ਜਿਹੜਾ ਫਾਇਦਾ ਇਸੇ ਵਿੱਚ ਹੀ ਹੋਣਾਗਾ। ਸੋ ਤੀਜੀ ਦੀ ਬਜਾਏ ਵੀ ਮੈਨੂੰ ਇੱਕ ਹੋਰ ਲੱਗਦਾ ਵੀ ਤੀਜੀ ਦੀ ਬਜਾਏ ਵੀ ਇੱਕ ਚੌਥੀ ਧਿਰ ਆ ਜਿਹੜੀ ਉਹ ਵੀ ਖੜੀ ਹੋ ਸਕਦੀ ਆ। ਹੁਣ ਚੌਥੀ ਧਿਰ ਮਤਲਬ ਇੱਥੇ ਇੱਕ ਤਾਂ ਅਸੀਂ ਗੱਲ ਕਰਦੇ ਸੀ ਸਾਡੇ ਏਰੀਏ ਨੂੰ ਦੇਖੀਏ ਜਾਂ ਹੁਣ ਮਤਲਬ ਅਸੀਂ ਪੰਜਾਬ ਦੇ ਵਿੱਚੋਂ 13 ਦੇ ਵਿੱਚੋਂ ਜੇ ਅਸੀਂ ਗੱਲ ਕਰਦੇ ਹਾਂ ਵੀ ਜਿਹੜੇ ਸਾਡੇ ਐਮਪੀ ਨੇ ਰਿਪਰੈਜ਼ੈਂਟ ਕਰਦੇ ਆ, ਉਹਦੇ 'ਚ ਆਮ ਆਦਮੀ ਪਾਰਟੀ ਦੇ ਵੀ ਇੱਕ ਐਮਪੀ ਆ, ਇੱਕ ਐਮਪੀ ਸਿਮਰਨਜੀਤ ਮਾਨ ਵੀ ਹੈ। ਇਹਨੂੰ ਹਲੇ ਕਿ ਅਸੀਂ ਕਿਸੇ ਗਿਣਤੀ ਮਿਣਤੀ 'ਚ ਨਹੀਂ ਗਿਣ ਰਹੇ ਇਸ ਧਿਰ ਨੂੰ। ਅਕਾਲੀ ਦਲ ਦੇ ਦੋ ਨੇ ਹੈ ਜੀ, ਤੇ ਮਤਲਬ ਇਹ ਵੀ ਤਾਂ ਧਿਰ ਹੈ ਇੱਕ, ਇਹਨੂੰ ਹਜੇ ਗਿਣਿਆ ਨਹੀਂ ਜਾਂਦਾ, ਕਿਸੇ ਗਿਣਤੀ 'ਚ ਨਹੀਂ ਗਿਣ ਰਹੇ ਹੈਗੇ। ਸੋ ਇੱਕ ਹੋਰ ਧਿਰ ਆ ਜਿਹੜੀ ਉਹਦੇ ਵਿੱਚ ਨਿਕਲ ਕੇ ਆ ਰਹੀ ਹੈਗੀ, ਜਿਹੜੀ ਕਿ ਆਮ ਆਦਮੀ ਪਾਰਟੀ ਦੇ ਵਿਰੋਧ ਕਰਦੀ ਹੈ ਸਿੱਧਾ ਪੰਜਾਬ ਦੇ ਵਿੱਚ, ਮਸਲਨ ਜਿਵੇਂ ਮੈਂ ਕਹਿ ਸਕਦਾ ਲੱਖਾ ਸਿਧਾਣਾ ਜਾਂ ਇਹ ਗਰੁੱਪ ਹੈਗਾ। ਸੋ ਇਹ ਵੀ ਕਿਤੇ ਨਾ ਕਿਤੇ ਇਹਨੂੰ ਵੀ ਇਸ ਰੇਸ ਦੇ ਵਿੱਚ ਲਿਆਂਦਾ ਜਾ ਸਕਦਾ, ਭੇਜਿਆ ਜਾ ਸਕਦਾ।
ਭੇਜਿਆ ਜਾ ਸਕਦਾ, ਮੈਦਾਨ 'ਚ।
ਹਾਂ, ਕਿਉਂਕਿ ਇਹ ਇਸ ਕਰਕੇ ਹੀ ਆ ਵੀ ਜੇ ਇਹ ਆਉਂਦਾ ਤਾਂ ਜਿਹੜੀ ਜਿਵੇਂ ਆਪਣੇ ਸੀਗਾ, ਹੁਣ ਜੇ ਸੰਗਰੂਰ ਦੀ ਸੀਟ ਦੀ ਗੱਲ ਕਰਦਾ ਮੈਂ, ਸੰਗਰੂਰ ਦੀ ਸੀਟ ਦੇ ਉੱਪਰ ਵੋਟਾਂ ਪੈਣ ਤੋਂ ਪਹਿਲਾਂ ਜਿਹੜੀ ਆ ਬਾਈ ਇਲੈਕਸ਼ਨ ਹੋਈ ਸੀ, ਸਿਮਰਨਜੀਤ ਮਾਨ ਬਾਰੇ ਮਤਲਬ ਕਿਹੋ ਜਿਹੇ ਬਿਆਨ ਆਉਂਦੇ ਤਾਂ ਹਾਰਨ ਲਈ ਖੜਦਾ। ਹਰਪਾਲ ਸਿੰਘ ਚੀਮਾ ਨੇ ਵੀ ਇਹ ਗੱਲ ਕੀਤੀ। ਕੋਈ ਇਹਨਾਂ ਦੀ ਉਸ ਤਰ੍ਹਾਂ ਦੀ ਜਥੇਬੰਦੀ ਵੀ ਹੈ ਨਹੀਂ ਗੀ ਵੀ ਹਰ ਬੂਥ ਦੇ ਉੱਪਰ ਬੜੀ ਮਜ਼ਬੂਤ ਉਹਨਾਂ ਦਾ ਬੂਥ ਲੈਵਲ ਦੇ ਉੱਪਰ ਸਟਰਕਚਰ ਹੋਵੇ। ਪਰ ਲੋਕਾਂ ਨੇ ਕੀ ਕੀਤਾ ਵੀ ਉਹ ਉਹਨਾਂ ਦਾ ਵਿਰੋਧ ਸੀਗਾ ਤੇ ਉਹਨਾਂ ਨੂੰ ਲੱਗਿਆ ਵੀ ਇਹ ਜਿੱਤ ਜੂਗਾ ਤੇ ਇਹਨੂੰ ਜਿਤਾਤਾ। ਤੇ ਹੁਣ ਉਹ ਵੀ ਚਾਹੁੰਦੇ ਆ ਵੀ ਜਿਹੜੀ ਸਾਨੂੰ ਖਰਾਬ ਸਾਤੋਂ ਨਿਰਾਸ਼ ਹੋਈ ਵੋਟ ਜਾਂਦੀ ਆ, ਉਹ ਇੱਕ ਥਾਂ ਨਾ ਜਾਵੇ, ਖਿੰਡ ਪਿੰਡ ਜੇ ਤਾਂ ਵਧੀਆ ਗੱਲ ਹੈਗੀ, ਦੋ ਥਾਈਂ ਹੋ ਜੇ, ਸੋ ਤਿੰਨ ਥਾਈਂ ਹੋ ਜੇ, ਸੋ ਉਹ ਉਸ ਬੰਦੇ ਨੂੰ ਨਾ ਪੈ ਜੇ ਕਿਤੇ। ਮਤਲਬ ਹੁਣ ਇਹ ਵੀ ਹੈ ਵੀ ਜੇ ਇਹਨਾਂ ਨੂੰ ਨਿਰਾਸ਼ ਹੋਈ ਵੋਟ ਅਕਾਲੀ ਦਲ ਦੇ ਜਾਂ ਭਾਜਪਾ ਦੇ ਉਮੀਦਵਾਰ ਨੂੰ ਪੈਂਦੀ ਆ ਤਾਂ ਉਹ ਡੈਫੀਨਿਟਲੀ ਉਹ ਮਜ਼ਬੂਤ ਹੋ ਜਾਣਾਗਾ। ਸੋ ਉੱਥੇ ਉਹਨੂੰ ਰੋਕਣ ਦੇ ਲਈ ਇੱਕ ਹੋਰ ਧਿਰ ਵੀ ਖੜੀ ਹੋ ਸਕਦੀ ਆ, ਜਾਂ ਕੀਤੀ ਜਾ ਸਕਦੀ
ਜਿਹੜੀ ਜਿਹੜੀ ਉਹ ਵੋਟ ਬੈਂਕ ਨੂੰ ਮਤਲਬ ਸੰਭਾਲ ਲਵੇ।
ਸੰਭਾਲ ਲਵੇ। ਹਾਂਜੀ ਹਾਂਜੀ, ਬਿਲਕੁਲ।
ਸੋ ਦੋਸਤੋ, ਇਹ ਤਾਂ ਸੀ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿਹੜਾ ਗੱਠਜੋੜ, ਇੰਡੀਆ ਗੱਠਜੋੜ ਦੇ ਤਹਿਤ ਪੰਜਾਬ ਦੇ ਵਿੱਚ ਜਿਹੜੀ ਚਰਚਾ ਸੀ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਗੱਠਜੋੜ ਹੋਵੇਗਾ, ਪਰੰਤੂ ਉਹ ਤਸਵੀਰ ਸਾਫ਼ ਹੋ ਗਈ। ਪੰਜਾਬ ਦੇ ਵਿੱਚ ਦੋਵੇਂ ਪਾਰਟੀਆਂ ਆਹਮੋ ਸਾਹਮਣੇ ਹੋਣਗੀਆਂ, ਭਾਵੇਂ ਕਿ ਗੁਆਂਢੀ ਸੂਬਿਆਂ ਦੇ ਵਿੱਚ ਦੋਵੇਂ ਪਾਰਟੀਆਂ ਜੱਫੀਆਂ ਪਾ ਕੇ, ਸਿਆਸੀ ਜੱਫੀਆਂ ਪਾ ਕੇ ਲੜਨਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਵਿਚਰਦੇ ਕਿਵੇਂ ਨੇ ਪੰਜਾਬ ਦੇ ਮੰਚ ਤੇ ਲੋਕ ਸਭਾ ਚੋਣਾਂ ਦੇ ਪ੍ਰਚਾਰ ਦੇ ਦੌਰਾਨ ਕਾਂਗਰਸ ਅਤੇ ਆਮ ਆਦਮੀ ਪਾਰਟੀ, ਇਹ ਵੇਖਣ ਯੋਗਾ ਹੋਵੇਗਾ। ਤੁਸੀਂ ਵੇਖਦੇ ਰਹੋ ਚੈਨਲ G98 news. Sandhu ਸਾਹਿਬ, ਬਹੁਤ ਬਹੁਤ ਧੰਨਵਾਦ ਜੀ।